ਪੁੱਡਾ ਕਲੋਨੀ ਚੋਂ ਅਹ, ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ।
ਪੰਜਾਬ 'ਚ ਮੌਤਾਂ ਦਾ ਸਿਲਸਿਲਾ ਲਗਾਤਾਰ ਹੀ ਜਾਰੀ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਾਰਕ ਦੇ ਵਿੱਚੋਂ ਬਰਾਮਦ ਹੋਈ ਹੈ। ਜੀ ਹਾਂ, ਜਾਣਕਾਰੀ ਅਨੁਸਾਰ ਲੋਕਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਲਾਸ਼ ਕਿਸ ਵਿਅਕਤੀ ਦੀ ਹੈ ਅਤੇ ਉਸ ਦੀ ਪਹਿਚਾਣ ਲਈ ਲਾਸ਼ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਮੁਰਦਾ ਘਰ ਵਿਖੇ ਬਹੱਤਰ ਘੰਟੇ ਰੱਖਿਆ ਜਾ ਰਿਹਾ ਹੈ। ਡਿਊਟੀ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਲਾਸ਼ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਅਹ, ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ, ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਹੈ ਬਹੱਤਰ ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਫਿਲਹਾਲ ਹਜੇ ਅਹ, ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਹਿਚਾਣ ਕਰਾਈ ਜਾਊਗੀ। ਹਜੇ ਅਨਨੋਨ।
ਇਹ ਕਿਹੜਾ ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਪਾਰਕ ਦੇ ਨਜ਼ਦੀਕ ਕੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਹਰ ਬਾਹਰ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ। ਕਿੰਨੀ ਕੁ ਉਮਰ ਹੈ? ਉਮਰ ਲਗਭਗ ਚਾਲੀ ਕੁ ਸਾਲ ਦੇ ਨੇੜੇ ਹੈ। ਪੁੱਡਾ ਕਲੋਨੀ ਚੋਂ ਅਹ, ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ।
ਪੰਜਾਬ 'ਚ ਮੌਤਾਂ ਦਾ ਸਿਲਸਿਲਾ ਲਗਾਤਾਰ ਹੀ ਜਾਰੀ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਾਰਕ ਦੇ ਵਿੱਚੋਂ ਬਰਾਮਦ ਹੋਈ ਹੈ। ਜੀ ਹਾਂ, ਜਾਣਕਾਰੀ ਅਨੁਸਾਰ ਲੋਕਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਲਾਸ਼ ਕਿਸ ਵਿਅਕਤੀ ਦੀ ਹੈ ਅਤੇ ਉਸ ਦੀ ਪਹਿਚਾਣ ਲਈ ਲਾਸ਼ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਮੁਰਦਾ ਘਰ ਵਿਖੇ ਬਹੱਤਰ ਘੰਟੇ ਰੱਖਿਆ ਜਾ ਰਿਹਾ ਹੈ। ਡਿਊਟੀ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਲਾਸ਼ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਅਹ, ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ, ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਹੈ ਬਹੱਤਰ ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਫਿਲਹਾਲ ਹਜੇ ਅਹ, ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਹਿਚਾਣ ਕਰਾਈ ਜਾਊਗੀ। ਹਜੇ ਅਨਨੋਨ।
ਇਹ ਕਿਹੜਾ ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਪਾਰਕ ਦੇ ਨਜ਼ਦੀਕ।
ਦੀ ਕੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਹਰ ਬਾਹਰ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ।
ਕਿੰਨੀ ਕੁ ਉਮਰ ਹੈ?
ਉਮਰ ਲਗਭਗ ਚਾਲੀ ਕੁ ਸਾਲ ਦੇ ਨੇੜੇ ਹੈ। ਪੁੱਡਾ ਕਲੋਨੀ ਚੋਂ ਅਹ, ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ।
ਪੰਜਾਬ 'ਚ ਮੌਤਾਂ ਦਾ ਸਿਲਸਿਲਾ ਲਗਾਤਾਰ ਹੀ ਜਾਰੀ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਾਰਕ ਦੇ ਵਿੱਚੋਂ ਬਰਾਮਦ ਹੋਈ ਹੈ। ਜੀ ਹਾਂ, ਜਾਣਕਾਰੀ ਅਨੁਸਾਰ ਲੋਕਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਲਾਸ਼ ਕਿਸ ਵਿਅਕਤੀ ਦੀ ਹੈ ਅਤੇ ਉਸ ਦੀ ਪਹਿਚਾਣ ਲਈ ਲਾਸ਼ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਮੁਰਦਾ ਘਰ ਵਿਖੇ ਬਹੱਤਰ ਘੰਟੇ ਰੱਖਿਆ ਜਾ ਰਿਹਾ ਹੈ। ਡਿਊਟੀ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਲਾਸ਼ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਅਹ, ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ, ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਹੈ ਬਹੱਤਰ ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਹਾਂਜੀ, ਫਿਲਹਾਲ ਹਜੇ ਅਹ, ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਹਿਚਾਣ ਕਰਾਈ ਜਾਊਗੀ ਹਜੇ।
ਇਹ ਕਿਹੜਾ ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਅਨਨੋਨ। ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ, ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਹੀ? ਪਾਰਕ ਦੇ ਨਜ਼ਦੀਕ ਕੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਹਰ ਬਾਹਰ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ।
ਕਿੰਨੀ ਕੁ ਉਮਰ ਹੈ?
ਉਮਰ ਲਗਭਗ ਚਾਲੀ ਕੁ ਸਾਲ ਦੇ ਨੇੜੇ ਹੈ।